ਮੇਰਾ ਨਾਮ ਗੁਰਚਰਨ ਸਿੰਘ ਹੈ ਜੀ।
ਕੀ ਲੱਗਦਾ ਤੁਹਾਨੂੰ ਅੱਜ CM Bhagwant Mann ਆਏ ਨੇ, ਇੱਥੇ ਮਸ਼ੀਨਾਂ ਵੀ ਬੜੀਆਂ ਚੱਲਦੀਆਂ ਸੀ ਸਵੇਰ ਦੀਆਂ, ਪਰ ਹੁਣ ਮਸ਼ੀਨਾਂ 'ਚ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਹੁਣ ਜੀ ਮਸ਼ੀਨਾਂ ਜੀ, ਜਦੋਂ ਭਗਵੰਤ ਮਾਨ ਬਾਗੇ ਜੀ, ਮਸ਼ੀਨਾਂ ਜਦੇ ਤੁਰਨੀਆਂ ਸ਼ੁਰੂ ਹੋ ਗਈਆਂ ਜੀ।
ਹੂੰ
ਇਹ ਲੋਕ ਦਿਖਾਵਾ ਕਰਦੇ ਨੇ, ਥੋੜ੍ਹਾ ਜਿਹਾ ਚਿਰ ਕੰਮ ਕਰਦੇ ਨੇ।
ਹੂੰ
ਇਹਨਾਂ ਦਾ ਲੋਕ ਦਿਖਾਵਾ ਆਏ ਸਾਲ ਚੱਲਦਾ ਜੀ।
ਕੀ ਲੱਗਦਾ ਤੁਹਾਨੂੰ ਇਸ ਇਲਾਕੇ ਨੂੰ ਹੜ੍ਹਾਂ ਤੋਂ ਕੋਈ ਸਰਕਾਰ ਰਾਹਤ ਦਵਾ ਸਕਦੀ ਹੈ?
ਨਹੀਂ ਦਵਾ ਸਕਦੇ ਜੀ, ਇਸ ਇਸ ਤਰੀਕੇ ਨਾਲ ਨਹੀਂ ਦਵਾ ਸਕਦੀ ਜੀ, ਇਸ ਤਰੀਕੇ ਨਾਲ ਡੁਬੋਣ ਦਾ ਖਤਰਾ ਜੀ।
ਹੂੰ ਹੂੰ ਪਰ ਸੀਐਮ ਸਾਹਿਬ ਕਹਿੰਦੇ ਨੇ ਅਸੀਂ ਬੜੀ ਜਲਦੀ ਕੰਮ ਸ਼ੁਰੂ ਕਰਤਾ। ਕੀ ਲੱਗਦਾ ਤੁਹਾਨੂੰ ਜਲਦੀ? ਦਸ ਜੁਲਾਈ ਨੂੰ ਤਾਂ ਪਿਛਲੀ ਵਾਰ ਹੜ੍ਹ ਚੁੱਕ ਆ ਚੁੱਕੇ ਸੀ।
ਨਹੀਂ ਕਰਦੇ ਜੀ, ਮੁਸ਼ਕਲ ਆ। ਕਰ ਲਏ ਜਿੰਨੇ ਕੁ ਕਰਨੇ ਸੀ,
ਹੂੰ
ਇਹ ਤੋਂ ਵੱਧ ਨਹੀਂ ਹੁੰਦੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਹੰਸਾ ਸਿੰਘ ਹੈ ਜੀ, ਪਿੰਡ ਮਕੋੜ ਸਾਹਿਬ।
ਹਾਂ, ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਾ ਮਸ਼ੀਨਾਂ ਇੱਥੇ ਕੰਮ ਚੱਲ ਰਿਹਾ ਸੀ, ਲੱਗ ਰਿਹਾ ਸੀ ਕਿ ਜਿਹੜੇ ਹੜ੍ਹਾਂ ਤੋਂ ਬਚਾਇਆ ਜਾਊਗਾ ਲੋਕਾਂ ਨੂੰ, ਕੀ ਲੱਗਦਾ ਤੁਹਾਨੂੰ?
ਨਹੀਂ ਜੀ, ਕੁਝ ਨਹੀਂ ਹੋਣਾ, ਇਹ ਸਿਰਫ ਡਰਾਮਾ ਹੈ ਜੀ।
ਮਸ਼ੀਨਾਂ ਕਿੰਨਾ ਕੁ ਚਿਰ ਚੱਲੀਆਂ ਇੱਥੇ?
ਬਸ ਇੱਥੇ ਦੋ ਕੁ ਘੰਟੇ ਜੀ ਮੰਨ ਕੇ ਚੱਲੋ ਸੀਐਮ ਸਾਹਿਬ ਦੇ ਆਉਣ ਤੋਂ ਪਹਿਲਾਂ ਜੀ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਤਾਂ ਚਲੇ ਗਈਆਂ ਜੀ। ਤੁਸੀਂ ਦੇਖ ਲਓ ਇੱਥੇ ਕਿਹੜੀਆਂ ਮਸ਼ੀਨਾਂ, ਕਿਹੜੇ ਸਫਾਈਆਂ ਜੀ। ਹੂੰ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ, ਸਾਬਕਾ ਚੇਅਰਮੈਨ ਆ ਮੈਂ। ਵੈਸੇ ਗੁਰਦੀਪ ਮਕੋਟ ਸਾਹਿਬ ਵੀ ਕਹਿ ਦਿੰਦੇ ਨੇ ਪਿੰਡ ਮਕੋਟ ਸਾਹਿਬ ਹੋਣ ਦੇ ਨਾਤੇ, ਔਰ ਇਸ ਵੇਲੇ ਮੌਜੂਦਾ ਪ੍ਰਧਾਨ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਦਾ ਵੀ ਹਾਂ ਜੀ।
ਗੁਰਦੀਪ ਜੀ, ਤੁਹਾਡੇ ਪਿੱਛੇ ਜਿਹੜੀ ਘੱਗਰ ਦੀ ਤਸਵੀਰ ਸਾਹਮਣੇ ਸਾਨੂੰ ਦਿਸ ਰਹੀ ਹੈ, ਉਹਦੇ ਪਿੱਛੇ ਸਵੇਰ ਦਾ ਬੜਾ ਇੱਥੇ ਚੱਲ ਰਿਹਾ ਸੀ, ਮਸ਼ੀਨਰੀ ਚੱਲ ਰਹੀ ਸੀ, ਪਰ ਸੀਐਮ ਸਪੀਚ ਕਰਕੇ ਚੱਲੇ ਹੀ ਨੇ ਤੇ ਨਾਲ ਦੀ ਨਾਲ ਮਸ਼ੀਨਾਂ ਲੋਡ ਹੋ ਗਈ ਹੈ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ?
ਮੈਂ ਬਾਈ ਜੀ ਪਹਿਲੇ ਵੀ ਗੱਲ ਕਹੀ ਸੀ, ਦੇਖੋ ਮੈਨੂੰ ਬਹੁਤ ਚਾਅ ਹੋਇਆ ਸੀ, ਬਹੁਤ ਉਤਸ਼ਾਹ ਹੋਇਆ ਸੀ। ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਅਸੀਂ ਕੱਲ੍ਹ ਦੇ ਪੂਰਾ ਬੱਬਾ ਭਰ ਹੋਏ ਫਿਰਦੇ ਸੀ।
ਹੂੰ
ਚਲੋ ਗੁਰੂ ਘਰ 'ਚ ਲੰਗਰ ਦਾ ਵੀ ਪ੍ਰਬੰਧ ਕੀਤਾ, ਅਫਸਰਾਂ ਦਾ ਠਹਿਰਨ ਦਾ ਵੀ ਕੀਤਾ, ਵੀ ਸਾਡਾ ਆਸਾਨ ਨਹੀਂ, ਚਲੋ ਡਿਊਟੀ ਬਣਦੀ ਉਹ ਤਾਂ ਇਨਸਾਨੀਅਤ ਤੌਰ 'ਤੇ ਸਾਡਾ ਲੰਗਰ ਤੇ ਗੁਰੂ ਘਰ 'ਚ ਚੱਲਦੇ ਹੀ ਨੇ, ਪਰ ਸਾਨੂੰ ਚਾਅ ਬਹੁਤ ਸੀ ਵੀ ਸੀਐਮ ਸਾਹਿਬ ਆਏ ਨੂੰ ਕੁਝ ਕਰਕੇ ਜਾਣਗੇ।
ਹੂੰ ਹੂੰ
ਪਰ ਜਦੋਂ ਮੈਨੂੰ ਐਂ ਲੱਗ ਰਿਹਾ ਵੀ ਪਹਿਲੀ ਗੱਲ ਤਾਂ ਇੰਨਾ ਲੇਟ ਹੋ ਗਿਆ ਪਹਿਲਾਂ ਵਾਂਗੂ ਹੀ। ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਵੀ ਉਹ ਬੂਹੇ ਆਈ ਜੰਨ ਦੇ ਵਿੰਨੋ ਕੁੜੀ ਦੇ ਕੰਨ, ਤੇ ਹੁਣ ਜੇ ਆ ਕੇ ਦੇਖਿਆ ਹੈ ਆ ਤੁਸੀਂ ਦੇਖ ਹੀ ਲਈਏ ਮਸ਼ੀਨਾਂ ਖੜੀਆਂ ਸੀ, ਜੇਸੀਬੀ ਕਿੱਧਰ ਕਿੱਧਰ ਗਈਆਂ ਨੇ, ਹੈ ਕੁਛ ਨਹੀਂ ਬਾਈ ਜੀ, ਕੁਛ ਨਹੀਂ ਹੋਣਾ ਹੈ।
ਹੂੰ
ਇਹ ਬਹੁਤ ਵੱਡੀਆਂ ਸਮੱਸਿਆਵਾਂ ਨੇ, ਇਹ ਬੋਲ ਕੇ ਚਲੇ ਜਾਂਦੇ ਨੇ। ਸਾਡਾ ਪਿਛਲੀ ਵਾਰੀ ਵੀ ਲੈ ਕੇ ਖਨੌਰੀ ਤੋਂ ਹੋਤੀਪੁਰ ਲਵਾਂਗਾ ਤੋਂ ਲੈ ਕੇ ਬੰਗਾ ਬਸਹਿਰੇ ਤੋਂ ਹੁੰਦਾ ਹੋਇਆ ਸਾਡਾ ਹੈਗਾ ਕਾਲੀਏ ਤੱਕ ਸੱਠ ਹਜ਼ਾਰ ਟੋਟਲ ਰਕਬੇ ਦੇ ਵਿੱਚੋਂ ਸਾਡੀ ਪੰਜਾਹ ਹਜ਼ਾਰ ਏਕੜ ਡੁੱਬ ਗਈ ਸੀ। ਕੁਛ ਨਹੀਂ ਬਣਿਆ, ਨਾ ਸਾਨੂੰ ਉਹਦੀ ਮੁਆਵਜ਼ਾ ਮਿਲਿਆ, ਉਹਦੀ ਰੋਕ ਲਾ ਕੇ ਪਿੱਛੋਂ ਜਿਹੜਾ ਸੈਂਟਰ ਵੱਲੋਂ ਆਉਂਦਾ ਆਪਣਾ ਸੱਤ ਹਜ਼ਾਰ ਰੁਪਏ ਜਾਂ ਅਠਾਰਾਂ ਸੌ ਰੁਪਏ ਉਹ ਹੀ ਮਿਲਿਆ, ਉਹ ਵੀ ਬਹੁਤ ਮੁਸ਼ਕਿਲ ਮਿਲਿਆ। ਤੇ ਘੱਗਰ ਦਾ ਤਾਂ ਹੋਣਾ ਹੀ ਕੁਛ ਨਹੀਂ, ਕੁਛ ਨਹੀਂ ਹੋਣਾ, ਜੋ ਮਰਜ਼ੀ ਕਹੀ ਜਾਣ। ਮੈਂ ਹਾਂ ਜੇ ਕਰਕੇ ਦਿਖਾਉਂਦੇ ਨੇ ਕੋਈ ਜੋ ਬੋਲ ਕੇ ਗਏ ਨੇ ਸੀਐਮ ਸਾਹਿਬ, ਅਸੀਂ ਵਾਅਦਾ ਕਹਿੰਦੇ ਹਾਂ ਅੱਜ ਜੋ ਅਸੀਂ ਮਰਜ਼ੀ ਬੋਲਦੇ ਰਹੇ ਹਾਂ ਇਹ ਪੂਰਾ ਕਰਕੇ ਦਿਖਾਣ। ਅਸੀਂ ਖੁਦ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵਿਦ ਪੰਚਾਇਤ ਵਿਦ ਇਲਾਕਾ ਜਾ ਕੇ ਮਾਨ ਸਾਹਿਬ ਦਾ ਸਨਮਾਨਿਤ ਕਰਾਂਗੇ, ਪਰ ਸਾਨੂੰ ਉਮੀਦ ਨਹੀਂ ਹੈ। ਜਿਵੇਂ ਅੱਜ ਕੱਲ੍ਹ ਦੀਆਂ ਮਸ਼ੀਨਾਂ ਖੜੀਆਂ ਸੀ, ਆਹ ਹੁਣ ਮਸ਼ੀਨ ਹੀ ਸਾਰੀਆਂ ਭੱਜ ਗਈਆਂ, ਦੱਸੋ ਕੀ ਹੋਊਗਾ? ਸਾਨੂੰ ਉਮੀਦ ਨਹੀਂ ਹੈ ਕੋਈ।
ਹੂੰ ਮਾਨ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਬੜੀ ਜਲਦੀ ਕੰਮ ਸ਼ੁਰੂ ਕੀਤਾ।
ਸਾਨੂੰ ਤਾਂ ਕਹਿਣ ਦਾ ਕਹਿਣ ਦੀ ਗੱਲ ਹੋ ਰਹੀ ਜੀ, ਕਹਿਣ ਔਰ ਕਥਨੀ ਦਾ ਫਰਕ ਹੁੰਦਾ ਨਾ ਜੀ। ਗੱਲ ਤਾਂ ਅਮਲ 'ਚ ਲਿਆਉਣ ਤਾਂ ਆਈ ਹੈ, ਕਈ ਤਾਂ ਜਾਂਦੇ ਨੇ।
ਹੂੰ।
ਗੱਲ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਉਹ ਪੱਟਿਆ ਪਹਾੜ ਤੇ ਚੂਹੇ ਨਿਕਲਿਆ ਚੂਹੇ ਵਾਲੀ ਗੱਲ, ਮੈਨੂੰ ਤਾਂ ਕੁਛ ਲੱਗਦਾ ਨਹੀਂ ਜੀ। ਮੈਨੂੰ ਨਹੀਂ ਕੋਈ ਉਮੀਦ ਹੈਗੀ ਕਰਨਗੇ ਕੁਛ। ਮੈਨੂੰ ਲੱਗਦਾ ਸਿਰਫ ਬਸ ਡਰਾਮੇਬਾਜ਼ੀਆਂ ਹੀ ਨੇ, ਫੋਕੇ ਨਾਅਰੇ ਹੀ ਨੇ।
ਸਰ, ਕੱਲ੍ਹ ਜਿਹੜਾ ਮਕਰੌੜ ਸਾਹਿਬ ਸੀਐਮ ਸਾਹਿਬ ਆਏ ਸੀ ਤਾਂ ਉੱਥੇ ਵੱਡੇ ਪੱਧਰ ਤੇ ਜਿਹੜਾ ਕੰਮ ਚੱਲ ਰਿਹਾ ਸੀ, ਚਾਹੇ ਉਹ ਟਰੈਕਟਰ ਟਰਾਲੀਆਂ ਪਹੁੰਚੇ ਸੀ, ਜੇਸੀਬੀ ਮਸ਼ੀਨਾਂ ਪਹੁੰਚੀਆਂ ਹੋਈਆਂ ਸੀ, ਪਰ ਜੇ ਅੱਜ ਦੀ ਸਥਿਤੀ ਦੇਖੀਏ ਤਾਂ ਉੱਥੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਕਾਰਨ ਕੀ ਹੈ ਵੀ ਉੱਥੋਂ ਜਿਹੜਾ ਇਹ ਸਮਾਨ ਉੱਥੋਂ ਚਲੇ ਜਾਣਾ ਤਾਂ ਲੋਕਾਂ 'ਚ ਚਰਚਾ ਦਾ ਵਿਸ਼ਾ ਬਣਿਆ ਵੀ ਸੀਐਮ ਆਇਆ ਤਾਂ ਇਹ ਸਮਾਨ ਆਇਆ ਸੀ, ਤਾਂ ਉਸ ਤੋਂ ਬਾਅਦ ਇਹ ਗਾਇਬ ਹੋ ਗਿਆ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਜੇ ਸੀਐਮ ਸਾਹਿਬ ਨੂੰ ਚਿੰਤਾ ਇਸ ਗੱਲ ਦੀ ਵੀ ਘੱਗਰ ਦੀ ਮਾਰ ਤੋਂ ਅਸੀਂ ਲੋਕਾਂ ਨੂੰ ਬਚਾਉਣਾ ਹੈ, ਤਾਂ ਉਹ ਆਏ ਨੇ। ਅੱਜ ਤੱਕ ਇਤਿਹਾਸ 'ਚ ਮੈਨੂੰ ਦੱਸ ਦਿਓ ਕੋਈ ਮੁੱਖ ਮੰਤਰੀ ਬਰਸਾਤਾਂ ਤੋਂ ਪਹਿਲਾਂ, ਕੰਮ ਸ਼ੁਰੂ ਹੋਣ ਤੋਂ ਪਹਿਲਾਂ ਆਇਆ ਹੋਵੇ। ਇਤਿਹਾਸ ਇਸ ਗੱਲ ਦਾ ਰਿਹਾ ਗਵਾਹ ਕਿ ਜਦੋਂ ਮਾਰ ਪੈਂਦੀ ਹੈ ਉਦੋਂ ਮੁੱਖ ਮੰਤਰੀ ਗੇੜਾ ਮਾਰਨ ਆਉਂਦੇ ਨੇ, ਹਵਾਈ ਜਹਾਜ਼ 'ਤੇ ਗੇੜਾ ਮਾਰ ਕੇ ਚਲਾ ਜਾਂਦਾ। ਇਹ ਇਸ ਗੱਲ ਦੀ ਉਹਨਾਂ ਦੀ ਨਿੱਜੀ ਦਿਲਚਸਪੀ ਦਾ ਪਤਾ ਲੱਗਦਾ ਹੈ ਕਿ ਘੱਗਰ ਦੇ ਪ੍ਰਤੀ ਕਿੰਨਾ ਗੰਭੀਰ ਨੇ। ਔਰ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਤੱਕ ਵਿਧਾਨ ਸਭਾ ਦੇ ਵਿੱਚ ਜਿਹੜੀ ਸੋਲ੍ਹਵੀਂ ਵਿਧਾਨ ਸਭਾ ਚੱਲ ਰਹੀ ਹੈ ਲਹਿਰੇ ਆਪਣਾ ਪੰਜਾਬ ਦੀ, ਇੱਕ ਕਮੇਟੀ ਬਣੀ ਹੈ ਵਿਧਾਨ ਸਭਾ ਦੇ ਅੰਦਰ, ਉਹ ਘੱਗਰ 'ਤੇ ਬਣੀ ਹੈ, ਇਕੱਲੀ ਕਮੇਟੀ ਬਣੀ ਹੈ ਉਹ, ਜਿਹੜੀ ਸਾਰੇ ਘੱਗਰ ਦੀ ਸਥਿਤੀ ਦਾ ਜਾਇਜ਼ਾ ਲੈਂਦੀ ਹੈ। ਮੰਥਲੀ ਮੀਟਿੰਗਾਂ ਹੁੰਦੀਆਂ ਨੇ। ਇਹਦੇ 'ਚ ਗੰਦਾ ਪਾਣੀ ਨਾ ਪਵੇ, ਫੈਕਟਰੀਆਂ ਦਾ ਪਾਣੀ ਨਾ ਪਵੇ, ਬਿਨਾਂ ਟਰੀਟ ਕੀਤੇ ਪਾਣੀ ਨਾ ਪਵੇ। ਸੋ ਇਸ ਗੱਲ ਦੀ ਗੰਭੀਰਤਾ ਦਾ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ। ਬਾਕੀ ਜਿਹੜੀ ਤੁਸੀਂ ਮਸ਼ੀਨਰੀ ਦੀ ਗੱਲ ਕਰਦੇ ਆ, ਹੁਣ ਦੇਖੋ, ਚੋਣ ਜਾਬਤਾ ਲੱਗਿਆ ਹੋਇਆ ਸੀ। ਚੋਣ ਜਾਬਤਾ ਇਮੀਡੀਏਟ ਹਟਣ ਤੋਂ ਬਾਅਦ ਮੈਂ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਦੀ ਵੀ ਪ੍ਰਸ਼ੰਸਾ ਕਰਦਾ ਕਿ ਬਹੁਤ ਤੇਜ਼ੀ ਦੇ ਨਾਲ ਟੈਂਡਰ ਲਾਇਆ, ਟੈਂਡਰ ਮਨਜ਼ੂਰ ਹੋ ਕੇ ਚਾਰ ਦਿਨਾਂ ਤੋਂ ਉੱਥੇ ਕੰਮ ਚੱਲ ਰਿਹਾ। ਜਿਹੜੀ ਪੋਕ ਲਾਈਨ ਅੱਸੀ ਨੰਬਰ ਪੋਕ ਲਾਈਨ ਉੱਥੇ ਲਾਈ ਸੀ ਕੱਲ੍ਹ, ਅੱਸੀ ਨੰਬਰ ਪੋਕ ਲਾਈਨ ਨੇ ਕੰਮ ਨਹੀਂ ਕੀਤਾ। ਹੁਣ ਉੱਥੇ ਇੱਕ ਸੌ ਅੱਸੀ ਜਾਂ ਦੋ ਸੌ ਦਸ ਨੰਬਰ ਦੀ ਪੋਕ ਲਾਈਨ ਹੈ ਜਿਹੜੀ ਉਹ ਲਾਈ ਜਾਊਗੀ। ਉਹ ਦੇਖ ਰਹੇ ਨੇ ਵੀ ਕਿੱਥੇ ਮਿਲ ਰਹੀ ਹੈ, ਉਹਦੇ ਲਈ ਟਰਾਈ ਹੋ ਰਹੀ ਹੈ। ਉਹ ਪੋਕ ਲਾਈਨ ਇੱਥੇ ਕੰਮ ਕਰੂਗੀ, ਦੂਜੀ ਪੋਕ ਲਾਈਨ ਕੰਮ ਨਹੀਂ ਕਰ ਰਹੀ ਸੀ, ਇਸ ਕਰਕੇ ਪੋਕ ਲਾਈਨ ਚਲੀ ਗਈ। ਬਾਕੀ ਜਿੱਥੇ ਤੱਕ ਜੇਸੀਬੀਆਂ ਦਾ ਤਾਲੁਕ ਹੈ, ਖਨੌਰੀ ਤੋਂ ਕੰਮ ਸ਼ੁਰੂ ਹੋਇਆ ਹੋਇਆ, ਖਨੌਰੀ ਕੰਮ ਚੱਲ ਰਿਹਾ, ਮੂਨਕ ਕੰਮ ਚੱਲ ਰਿਹਾ, ਕਿਉਂਕਿ ਦੋਵਾਂ ਪਾਸਿਆਂ ਤੋਂ ਸ਼ੁਰੂ ਕੀਤਾ ਹੋਇਆ ਹੈ। ਖਨੌਰੀ ਤੋਂ ਲੈ ਕੇ ਅਸੀਂ ਕੜੈਲ ਤੱਕ ਕਰਨਾ ਹੈ, ਮੂਨਕ ਵਾਲੇ ਪਾਸੇ ਕੰਮ ਚੱਲਿਆ ਹੋਇਆ। ਸੋ ਇੱਥੇ ਵੀ ਸਾਰਾ ਜਿਹੜਾ ਕੰਮ ਹੈ ਬੜੀ ਤੇਜ਼ੀ ਦੇ ਨਾਲ ਚੱਲਣਾ ਹੈ। ਔਰ ਅਸੀਂ ਕਿਉਂਕਿ ਮਕਰੋੜ ਤੋਂ ਕੜੈਲ ਤੱਕ ਅਸੀਂ ਨਹੀਂ ਇਹਨੂੰ ਚੌੜਾ ਕਰ ਦਿੰਦੇ ਘੱਗਰ ਨੂੰ, ਪਰ ਹਰਿਆਣਾ ਸਰਕਾਰ ਉਹ 'ਚ ਅੜਿੱਕਾ ਬਣੀ ਹੋਈ ਹੈ। ਸੋ ਇਸ ਕਰਕੇ ਸਾਡੇ ਲਈ ਬਦਲ ਕੀ ਸੀ? ਸਾਡੇ ਲਈ ਬਦਲ ਇਹੀ ਸੀ ਕਿ ਜੋ ਸਾਡਾ ਅਠਾਰਾਂ ਕਿਲੋਮੀਟਰ ਦਾ ਏਰੀਆ ਮਕਰੋੜ ਤੋਂ ਕੜੈਲ ਤੱਕ ਦਾ, ਅਸੀਂ ਆਪਣੇ ਬੰਨ੍ਹ ਮਜ਼ਬੂਤ ਕਰੀਏ। ਸੋ ਅਸੀਂ ਜਿਹੜੇ ਇਹ ਬੰਨ੍ਹ ਦਸ ਫੁੱਟ ਚੌੜੇ ਸੀ, ਅਸੀਂ ਸਾਰਾ ਉੱਥੇ ਤੱਕ ਪੰਦਰਾਂ ਫੁੱਟ ਇਹਨੂੰ ਚੌੜਾ ਕਰ ਰਹੇ ਹਾਂ। ਉੱਪਰ ਟਰੈਕਟਰ ਟਰਾਲੀਆਂ ਜਦੋਂ ਟ੍ਰੈਫਿਕ ਲੰਘੇਗੀ ਤਾਂ ਉਹ ਦਬਾਅ ਦੇ ਨਾਲ ਬੰਨ੍ਹ ਹੈ ਜਿਹੜੇ ਮਜ਼ਬੂਤ ਵੀ ਹੋ ਜਾਣਗੇ। ਅਤੇ ਜਦੋਂ ਪੰਦਰਾਂ ਫੁੱਟ ਦਾ ਬੰਨ੍ਹ ਹੋ ਗਿਆ, ਜਿਹੜੇ ਜਿੱਥੇ ਪਹਿਲਾਂ ਬਰੀਚਾਂ ਹੋਈਆਂ ਨੇ ਉਚੇਚੇ ਤੌਰ 'ਤੇ ਉੱਥੇ ਧਿਆਨ ਦਿੱਤਾ ਜਾ ਰਿਹਾ। ਸੋ ਅਸੀਂ ਖੁਦ ਨਿਗਰਾਨੀ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਕੱਲ੍ਹ ਆ ਕੇ ਕਹਿ ਕੇ ਗਏ ਨੇ, ਅਤੇ ਮੈਂ ਜਦੋਂ ਪਿੱਛੇ ਬਰੀਚਾਂ ਹੋਈਆਂ ਸੀ, ਇੰਨਾ ਹੜ੍ਹ ਆਇਆ ਸੀ, ਮੈਂ ਵੀਹ ਦਿਨ ਉੱਥੇ ਹੀ ਰਿਹਾ ਸੀ, ਅਤੇ ਹੁਣ ਵੀ ਨਿੱਜੀ ਤੌਰ 'ਤੇ ਜਾ ਕੇ ਇਸ ਦੀ ਸਾਰੇ ਦੀ ਜੋ ਆਪਣਾ ਚੱਲ ਰਿਹਾ ਇਹ ਘੱਗਰ ਦੇ ਬੰਨਾਂ ਨੂੰ ਮਜ਼ਬੂਤ ਕਰਨ ਦਾ, ਸਾਫ਼ ਸਫਾਈ ਦਾ, ਇਹ ਅਸੀਂ ਬਹੁਤ ਛੇਤੀ ਇਸ ਬੰਨਾਂ ਨੂੰ ਅਸੀਂ ਮਜ਼ਬੂਤ ਕਰ ਦਿਆਂਗੇ।
ਪਰ ਜਿਹੜੀ ਲੋਕਾਂ 'ਚ ਚਰਚਾ ਪਰ ਜਿਹੜੀ ਲੋਕਾਂ 'ਚ ਚਰਚਾ ਹੈਗੀ ਜੀ, ਉਸ ਨੂੰ ਕਿਵੇਂ ਦੇਖਿਆ ਜਾਵੇ ਜਿਹੜਾ ਸਮਾਨ ਉੱਥੇ ਚਲਾ ਗਿਆ?
ਦੇਖੋ, ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਵੀ ਲੋਕ ਇਸ ਗੱਲ ਨੂੰ ਨਹੀਂ ਲੈ ਕੇ ਚੱਲਦੇ। ਅੱਜ ਤੱਕ ਦਾ ਇਹ ਵੀ ਰਿਕਾਰਡ ਆ ਕਿ ਜਦ ਵੀ ਘੱਗਰ ਦੀ ਸੱਤ ਸੌ ਸੰਤਾਲੀ ਫੁੱਟ 'ਤੇ ਘੱਗਰ ਪਹੁੰਚਿਆ, ਹਮੇਸ਼ਾ ਬਰੀਚ ਹੋਈ ਹੈ। ਪਿਛਲੇ ਸਾਲ ਸੱਤ ਸੌ ਅੜਤਾਲੀ ਪੁਆਇੰਟ ਚਾਰ ਫੁੱਟ 'ਤੇ ਜਦੋਂ ਘੱਗਰ ਪਹੁੰਚਿਆ ਉਦੋਂ ਬਰੀਚ ਹੋਈ। ਫਿਰ ਉਦੋਂ ਬਾਅਦ ਤਾਂ ਪਾਣੀ ਇੰਨਾ ਆ ਗਿਆ ਜਿਹੜਾ ਪਿਛਲੇ ਤੀਹ ਸਾਲਾਂ 'ਚ ਕਦੀ ਨਹੀਂ ਆਇਆ ਸੀ। ਤੇਈ ਕਰੋੜ ਦਾ ਮੁਆਵਜ਼ਾ ਦਿੱਤਾ ਸੀ ਅਤੇ ਤਰਵੰਜਾ ਬੰਨ੍ਹ ਸੀ ਜਿਹੜੇ ਤਰਵੰਜਾ ਬੰਨ੍ਹ ਵੀਹ ਦਿਨਾਂ ਦੇ ਵਿੱਚ ਬੰਨ੍ਹ ਕੇ ਦਿੱਤੇ। ਉਸ ਗੱਲ ਦਾ ਤਾਂ ਕੋਈ ਜ਼ਿਕਰ ਹੈ ਨਹੀਂ। ਇੱਕ ਨੈਗੇਟਿਵਿਟੀ ਦੀ ਗੱਲ ਹੈ, ਲੋਕਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ, ਇਸ ਗੱਲ ਦੀ ਗੰਭੀਰਤਾ ਨੂੰ ਸੋਚਣਾ ਚਾਹੀਦਾ। ਮੁੱਖ ਮੰਤਰੀ ਆਪ ਆ ਕੇ ਗਏ ਨੇ, ਤੇ ਕਿਸੇ ਗੱਲ ਲਈ ਆਏ ਨੇ ਉਹ। ਸੋ ਇਹ ਸਭ ਮੈਂ ਸਮਝਦਾ ਵਿਰੋਧੀ ਧਿਰਾਂ ਇਹ ਗੱਲਾਂ ਫੈਲਾ ਰਹੀਆਂ ਨੇ, ਇਹ ਉਹਨਾਂ ਨੂੰ ਨਹੀਂ ਚਾਹੀਦਾ। ਅਸੀਂ ਬਿਲਕੁਲ ਜੇ ਕੰਮ ਕਰਨਾ ਤਾਂ ਹੀ ਸ਼ੁਰੂਆਤ ਕੀਤੀ ਹੈ, ਤਾਂ ਹੀ ਨਿੱਜੀ ਤੌਰ 'ਤੇ ਦਿਲਚਸਪੀ ਲੈ ਰਹੇ ਹਾਂ। ਅਤੇ ਘੱਗਰ ਦੇ ਪਿੱਛੇ ਅੱਜ ਤੱਕ ਤੁਸੀਂ ਵਿਧਾਨ ਸਭਾ ਦਾ ਇਤਿਹਾਸ ਕੱਢ ਲਓ ਸਾਰਾ, ਜਿੰਨੀ ਵਿਧਾਨ ਸਭਾ ਦੇ ਵਿੱਚ ਚਰਚਾ ਘੱਗਰ ਦੇ ਲਈ ਇਸ ਵਾਰੀ ਹੋਈ ਹੈ, ਮੈਂ ਵਿਧਾਨ ਸਭਾ 'ਚ ਚਾਰ ਵਾਰੀ ਬੋਲਿਆ ਘੱਗਰ ਬਾਰੇ। ਜਿੰਨਾ ਵੀ ਇੱਥੇ ਗੰਦਾ ਪਾਣੀ ਆਉਂਦਾ ਸੀ ਉਹ ਅਸੀਂ ਬੰਦ ਕੀਤਾ। ਪੋਲਿਊਸ਼ਨ ਬੋਰਡ ਵਾਲਿਆਂ ਨਾਲ ਸਾਡੀ ਮੀਟਿੰਗ ਹੋਈ ਹੈ, ਵਿਧਾਨ ਸਭਾ ਦੀ ਕਮੇਟੀ ਨੂੰ ਮੈਂ ਇੱਥੇ ਲੈ ਕੇ ਆਇਆ, ਸਾਰੇ ਘੱਗਰ ਨੂੰ ਉੱਥੇ ਉਹਨਾਂ ਨੂੰ ਵਿਜ਼ਿਟ ਕਰਾਈ ਹੈ। ਸੋ ਉਹਨਾਂ ਗੱਲਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ। ਹੁਣ ਪਤਾ ਨਹੀਂ ਇਹ ਕਿੱਥੋਂ ਮਸ਼ੀਨਾਂ ਲੈ ਗਏ ਜੀ, ਹੋਰ ਲੈ ਗਏ। ਮਸ਼ੀਨਾਂ ਦਾ ਕੰਮ ਮਸ਼ੀਨਾਂ ਨੇ ਕਰਨਾ, ਮਸ਼ੀਨਾਂ ਲੱਗਣਗੀਆਂ, ਸਾਰੀਆਂ ਲੱਗ ਰਹੀਆਂ ਨੇ ਉਹ। ਜੇ ਅੱਜ ਦੋ ਘੰਟੇ ਲੇਟ ਹੋ ਗਿਆ, ਕਿੱਥੇ ਕੀ ਗੱਲ ਆ ਵੀ ਇਹਦੇ 'ਚ? ਸੋ ਇਹ ਕੋਈ ਇਹ ਗਲਤ ਗੱਲਾਂ ਨੇ। ਅਸੀਂ ਇਸ ਗੱਲ ਨੂੰ ਜਿੱਥੇ ਤੱਕ ਸਾਡੀ ਕੋਸ਼ਿਸ਼ ਹੋਏਗੀ, ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਬਾਕੀ ਤਾਂ ਕੁਦਰਤ 'ਤੇ ਡਿਪੈਂਡ ਕਰਦਾ, ਭਗਵਾਨ ਨੇ ਕੀ ਕਰਨਾ ਉਹ ਕੋਈ ਨਹੀਂ ਜਾਣਦਾ, ਪਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਰਹੇਗੀ। ਹਰ ਤਰੀਕੇ ਨਾਲ ਅਸੀਂ ਇਸ ਬੰਨ੍ਹ ਨੂੰ ਮਜ਼ਬੂਤ ਕਰਕੇ ਦੇਵਾਂਗੇ।
ਐਸਡੀਐਮ ਸਾਹਿਬ, ਕੱਲ੍ਹ ਮਖੌਟ ਸਾਹਿਬ ਸੀਐਮ ਸਾਹਿਬ ਪਹੁੰਚੇ ਸੀਗੇ ਤੇ ਵੱਡੀ ਪੱਧਰ ਤੇ ਜਿਹੜੀ ਘੱਗਰ ਤੇ ਮਸ਼ੀਨਰੀ ਉੱਥੇ ਲੱਗੀ ਹੋਈ ਸੀਗੀ, ਜਿਹੜੀ ਕੁਛ ਹੀ ਸਮੇਂ ਚੱਲੇਗੀ ਚੱਲੀ ਹੈ, ਤਾਂ ਉਸ ਤੋਂ ਬਾਅਦ ਸੀਐਮ ਸਾਹਿਬ ਜਾਣ ਤੋਂ ਬਾਅਦ ਸਿਰਫ ਵੀਹ ਮਿੰਟਾਂ ਦੇ ਅੰਦਰ ਅੰਦਰ ਸਾਰੀਆਂ ਮਸ਼ੀਨਾਂ ਉੱਥੋਂ ਗਾਇਬ ਹੋ ਗਈਆਂ। ਸਵੇਰ ਦੀ ਵੀ ਰਿਪੋਰਟ ਹੈਗੀ ਆ, ਉੱਥੇ ਕੋਈ ਵੀ ਮਸ਼ੀਨ ਜਾਂ ਟਰੈਕਟਰ ਜਾਂ ਟਰਾਲੀ ਜਾਂ ਜੇਸੀਬੀ ਮਸ਼ੀਨ ਉੱਥੇ ਨਹੀਂ ਹੈ। ਜਿੱਥੇ ਕੰਮ ਖੜ੍ਹਾ ਸੀ ਉੱਥੇ ਛੱਡ ਕੇ ਉਹ ਚਲੇ ਗਏ ਨੇ। ਕਾਰਨ ਕੀ ਹੈਗਾ
ਨਹੀਂ, ਤੁਸੀਂ ਇਹ ਦੱਸਿਆ ਸੀ ਜੀ ਹੁਣੇ, ਤਾਂ ਮੈਂ ਐਕਸੀਅਨ ਡਰੇਨੇਜ ਨਾਲ ਗੱਲ ਕੀਤੀ ਹੈ ਹੁਣੇ ਡਿਟੇਲ ਦੇ ਵਿੱਚ ਅਤੇ ਐਂਡ he has assured ਮੀ ਕਿ ਜਿਹੜਾ ਜੋ ਕੰਮ ਸ਼ੁਰੂ ਕੀਤਾ ਗਿਆ ਉਹ ਨਿਰਵਿਘਨ ਚਲਾਇਆ ਜਾਊਗਾ ਅਤੇ ਉਹਦੇ 'ਚ ਕਿਸੇ ਪ੍ਰਕਾਰ ਦੀ ਕੋਈ ਢਿੱਲ ਨਹੀਂ ਵਰਤੀ ਜਾਏਗੀ।
ਸਰ? ਕਾਰਨ ਕੀ ਹੋਇਆ ਵੀ ਇੱਦਾਂ ਕਿਉਂ ਜਾਣ ਦਾ ਕਾਰਨ ਕੀ ਹੈ? ਕਿਉਂਕਿ ਖਾਨਾ ਪੂਰਤੀ ਵਾਲੀ ਗੱਲ ਹੋ ਜਾਂਦੀ ਵੀ ਸੀਐਮ ਸਾਹਿਬ ਆਉਣ ਤੋਂ ਬਾਅਦ ਇਹ ਬੰਦ ਕੀਤਾ ਗਿਆ।
ਨਹੀਂ ਨਹੀਂ ਉਹਨਾਂ ਨੇ ਨਹੀਂ ਉਹਨਾਂ ਨੇ ਜੀ ਜੀ ਨਹੀਂ, ਉਹਨਾਂ ਨੇ ਇਸ ਤਰ੍ਹਾਂ ਦਾ ਕੁਛ ਨਹੀਂ, ਉਹਨਾਂ ਨੇ ਹੁਣੇ ਮੈਂ ਗੱਲ ਕੀਤੀ ਹੈ, ਉਹ ਕਹਿੰਦੇ ਇਸ ਤਰ੍ਹਾਂ ਦਾ ਕੁਛ ਨਹੀਂ ਹੈ ਅਤੇ ਉਹਨਾਂ ਨੇ ਅਸ਼ੋਰ ਕੀਤਾ ਕਿ ਨਿਰਵਿਘਨ ਕੰਮ ਚਲਾਉਣਗੇ ਅਤੇ ਟਾਈਮ ਬਾਉਂਡ ਮੈਨਰ ਦੇ ਨਾਲ ਉਹ ਆਪਣਾ ਜਿਵੇਂ ਸਰਕਾਰ ਦੀਆਂ ਹਦਾਇਤਾਂ ਨੇ, ਜਿਵੇਂ ਜਿਹੜਾ ਡਰੇਨੇਜ ਵਿਭਾਗ ਦੀਆਂ ਹਦਾਇਤਾਂ ਨੇ, ਜੋ ਉਹਨਾਂ ਨੇ ਆਪਣਾ ਟੈਂਡਰ ਅਪਰੂਵ ਕਰਾਇਆ ਉਹਦੇ ਮੁਤਾਬਕ ਟਾਈਮ ਬਾਉਂਡ ਮੈਨਰ ਦੇ ਵਿੱਚ ਉਹ ਸਾਰਾ ਕੰਮ ਫਿਨਿਸ਼ ਕਰਨਗੇ ਜੀ।
ਸਰ, ਘੱਗਰ ਦੇ ਉੱਤੇ ਕਿਸ ਤਰ੍ਹਾਂ ਦਾ ਜਿਹੜਾ ਹੁਣ ਕੰਮ ਚੱਲ ਰਿਹਾ ਹੈਗਾ? ਕਿਉਂਕਿ ਜਿਸ ਤਰ੍ਹਾਂ ਪਿਛਲੀ ਵਾਰ ਹੜ੍ਹ ਆਏ ਸੀਗੇ ਤਾਂ ਚਾਲੀ ਪੰਜਾਹ ਹਜ਼ਾਰ ਏਕੜ ਦੇ ਕਰੀਬ ਜਿਹੜੀ ਆ ਫਸਲ ਤਬਾਹ ਹੋ ਗਈ ਸੀ, ਇਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰਬੰਧ?
ਹਰ ਇੱਕ ਤਰ੍ਹਾਂ ਦੇ ਜਿਹੜੇ ਜੀ ਪ੍ਰੀਕੋਸ਼ਨਰੀ ਮੈਜਰ ਲਏ ਜਾ ਰਹੇ ਨੇ, ਜੋ ਡੀਸਿਲਟਿੰਗ ਹੈ ਅਤੇ ਜਾਂ ਇਸ ਬੰਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਹੈ ਮਸ਼ੀਨਰੀ ਨਾਲ, ਉਹ ਸ਼ੁਰੂ ਹੋ ਚੁੱਕਿਆ ਅਤੇ ਜਿੰਨੇ ਜਿਹੜੇ ਪ੍ਰੀਕੋਸ਼ਨਰੀ ਮੈਜਰ ਦੇ ਤੌਰ 'ਤੇ ਐਮਟੀ ਬੈਗਸ ਜਿਹੜੇ ਭਰਨ ਦਾ ਕੰਮ ਸ਼ੁਰੂ ਹੋ ਚੁੱਕਿਆ, ਤੀਹ ਪੈਂਤੀ ਹਜ਼ਾਰ ਬੈਗਸ ਭਰਿਆ ਜਾ ਚੁੱਕਿਆ ਅਤੇ ਸਾਰੇ ਜਿੰਨੇ ਜਿੰਨੇ ਵੀ ਜੋ ਜੇ ਸੀ ਬੀਜ਼ ਦੀਆਂ ਅਤੇ ਜੋ ਉਹਨਾਂ ਦੀਆਂ ਰਿਜ਼ਰਵ ਇਨ ਕੇਸ ਆਫ ਜਦੋਂ ਫਲੱਡ ਆ ਜਾਂਦੇ ਨੇ, ਜਿਸ ਜਿਸ ਚੀਜ਼ ਦੀ ਵੀ ਜ਼ਰੂਰਤ ਹੁੰਦੀ ਹੈ, ਜਾਲਾਂ ਦੀ ਜ਼ਰੂਰਤ ਹੁੰਦੀ ਹੈ, ਰੱਸਿਆਂ ਦੀ ਜ਼ਰੂਰਤ ਹੁੰਦੀ ਹੈ, ਜੋ ਜੋ ਮਟੀਰੀਅਲ ਖਾਲੀ ਬੈਗਸ ਦੀ ਜ਼ਰੂਰਤ ਹੁੰਦੀ ਹੈ, ਪੰਚਾਇਤਾਂ ਤੱਕ ਬੈਗ ਪਹੁੰਚਾਉਣ ਦੀ ਜ਼ਰੂਰਤ ਹੁੰਦੀ ਹੈ, ਉਹ ਸਾਰਾ ਕੁਛ ਕੀਤਾ ਜਾ ਰਿਹਾ ਜੀ ਡਰੇਨੇਜ ਵਿਭਾਗ ਵੱਲੋਂ ਨਾਲੋਂ ਨਾਲ ਅਤੇ ਹਰ ਇੱਕ ਚੀਜ਼ ਟੇਕ ਟੇਕ ਕੇਅਰ ਕੀਤੀ ਜਾ ਰਹੀ ਹੈ।
ਸਰ।